ਪੀਐਮਈਟੀ 2016 ਦਾ ਨਤੀਜਾ ਆ ਗਿਆ। ਫਰੀਦਕੋਟ ਦੇ ਲਵੀਸ਼ ਗੁਪਤਾ ਨੇ ਬਾਜ਼ੀ ਮਾਰਦਿਆਂ ਪਹਿਲਾ ਸਥਾਨ ਹਾਸਲ ਕੀਤਾ। ਫਿਰੋਜ਼ਪੁਰ ਦੇ ਤਲਵੰਡੀ ਭਾਈ ਦੇ ਅਰਵਿੰਦ ਗੁਲਾਟੀ ਨੇ ਦੂਜਾ, ਪਟਿਆਲਾ ਦੇ ਸੁਨੀਲ ਗਰਗ ਨੇ ਤੀਜਾ ਅਤੇ ਬਠਿੰਡਾ ਦੇ ਅੰਕੁਰ ਗਰਗ ਨੇ ਚੌਥਾ ਸਥਾਨ ਹਾਸਲ ਕੀਤਾ। ਇਸ ਨਤੀਜੇ 'ਚ ਪਹਿਲੇ 6 ਸਥਾਨਾਂ ਤੇ ਮੁੰਡਿਆਂ ਨੇ ਕਬਜ਼ਾ ਕੀਤਾ। ਪਾਵਰਕਾਮ ਦੀ ਕੋਤਾਹੀ ਇੱਕ ਮੁਲਾਜ਼ਮ ਦੀ ਜਾਨ ਤੇ ਭਾਰੀ ਪੈ ਗਈ। 11 ਕੇਵੀ ਦੀਆਂ ਬਿਜਲੀ ਦੀਆਂ ਤਾਰਾਂ ਦੀ ਚਪੇਟ ਆਉਣ ਕਾਰਨ ਮਹਿਕਮੇ ਦਾ ਮੁਲਾਜ਼ਮ ਜਾਨ ਤੋਂ ਹੱਥ ਧੋ ਬੈਠਾ। ਦਰਅਸਲ ਇਹ ਮੁਲਾਜ਼ਮ ਬਿਜਲੀ ਦੀ ਖਰਾਬੀ ਨੂੰ ਠੀਕ ਕਰਨ ਲਈ ਚੜ੍ਹਿਆ ਸੀ, ਪਰ ਅਚਾਨਕ ਤਾਰਾਂ 'ਚ ਕਰੰਟ ਆ ਗਿਆ, ਜਿਸ ਕਾਰਨ ਮੁਲਾਜ਼ਮ ਨੇ ਦਮ ਤੋੜ ਦਿੱਤਾ। ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ਮੌਜੂਦ ਇੱਕ ਘਰ 'ਚ ਮਹਿਲਾ ਦਾ ਕਤਲ ਕਰ ਦਿੱਤਾ ਗਿਆ। ਇਸ ਕਤਲ ਦਾ ਇਕਲੌਤਾ ਚਸ਼ਮਦੀਦ ਮ੍ਰਿਤਕ ਦਾ 8 ਸਾਲ ਦਾ ਬੇਟਾ ਹੈ। ਇਸ ਬੱਚੇ ਮੁਤਾਬਕ ਇਸ ਦੀ ਮਾਂ ਹਰਮੀਤ ਕੌਰ ਦਾ ਕਤਲ ਉਸ ਦੇ ਦਿਓਰ ਨੇ ਕੀਤਾ ਹੈ। ਮ੍ਰਿਤਕਾ ਹਰਮੀਤ ਦਾ ਪਤੀ ਇਟਲੀ 'ਚ ਰਹਿੰਦਾ ਹੈ। ਮ੍ਰਿਤਕਾ ਹਰਮੀਤ ਆਪਣੇ 8 ਸਾਲਾ ਬੱਚੇ ਨਾਲ ਮਾਝਾ ਸਿੰਘ ਰੋਡ ਤੇ ਘਰ 'ਚ ਰਹਿੰਦੀ ਹੈ। ਬੱਚੇ ਮੁਤਾਬਕ ਉਸ ਦਾ ਚਾਚਾ ਅਵਤਾਰ ਸਿੰਘ ਮੰਗਲਵਾਰ ਰਾਤ ਸ਼ਰਾਬ ਪੀ ਕੇ ਆਇਆ ਤੇ ਉਸ ਦੀ ਮਾਂ ਦਾ ਗਲਾ ਦਬਾਉਣ ਲੱਗਾ। ਸਵੇਰੇ ਉੱਠ ਕੇ ਮਾਸੂਮ ਨੇ ਆਪਣੀ ਮਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਜਾਗੀ ਨਹੀਂ। ਪੁਲਿਸ ਨੇ ਬੱਚੇ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। 2017 ਦੀ ਵਿਧਾਨ ਸਭਾ ਚੋਣਾਂ 'ਚ ਸੀਨੀਅਰ ਕਾਂਗਰਸੀ ਲੀਡਰ ਰਜਿੰਦਰ ਕੌਰ ਭੱਠਲ ਦੇ ਵਿਰੁੱਧ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਲੜਨਗੇ। ਇਹ ਜਾਣਕਾਰੀ ਸੀਨੀਅਰ ਅਕਾਲੀ ਲੀਡਰ ਸੁਖਦੇਵ ਸਿੰਘ ਢੀਂਡਸਾ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਪਰਮਿੰਦਰ ਸਿੰਘ ਢੀਂਡਸਾ ਸੁਨਾਮ ਤੋਂ ਨਹੀਂ ਬਲਕਿ ਲਹਿਰਾ ਗਾਗਾ ਤੋਂ ਚੋਣ ਮੈਦਾਨ ਵਿੱਚ ਉਤਰਨਗੇ। ਪੰਜਾਬ ਸਰਕਾਰ 'ਚ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਨਾਲ ਮਾਲਵੇ ਦੀਆਂ ਸੀਟਾਂ ਨੂੰ ਲੈ ਕੇ ਵਿਚਾਰ ਹੋ ਸਕਦਾ ਹੈ। ਮਿੱਤਲ ਮੁਤਾਬਕ ਪੰਜਾਬ ਬੀਜੇਪੀ ਨੇ ਹਾਈ ਕਮਾਨ ਤੋਂ ਮੰਗ ਕੀਤੀ ਹੈ ਕਿ ਮਾਲਵੇ 'ਚ ਰਾਜਪੁਰਾ ਦੇ ਨਾਲ ਨਾਲ ਇੱਕ ਜਾਂ ਦੋ ਸੀਟਾਂ ਹੋਰ ਬੀਜੇਪੀ ਦੇ ਖਾਤੇ 'ਚ ਆਉਣੀਆਂ ਚਾਹੀਦੀਆਂ ਨੇ। ਬੀਜੇਪੀ ਦਾ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਲ ਗੱਠਜੋੜ ਹੈ। ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਦੇ ਪ੍ਰਚਾਰ ਸੰਬੰਧੀ ਵੈਨਾਂ ਚਲਾਉਣ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ ਗਿਆ। ਦਰਅਸਲ ਕੱਲ੍ਹ ਸ਼ਾਮ ਇੱਕ ਵੈਨ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਵੈਨ ਨਿਰਮਾਤਾ ਕੰਪਨੀ ਨੂੰ ਗੱਡੀਆਂ ਦੀ ਮੁੜ ਤੋਂ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਅੱਜ ਇਹਨਾਂ ਵੈਨਾਂ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕਰਨਾ ਸੀ।